ਅਜੋਕੇ ਸਮੇਂ ਵਿੱਚ ਮਨੁੱਖ ਕੋਲ ਹਰ ਗੱਲ ਨੂੰ ਸਮਝਣ ਦੇ, ਇਤਿਹਾਸ ਬਾਰੇ ਜਾਣਨ ਦੇ ਅਨੇਕਾਂ ਸਾਧਨ ਹਨ, ਜਿਵੇਂ ਪ੍ਰਿੰਟ, ਇਲੈਕਟ੍ਰੋਨਿਕ, ਸੋਸ਼ਲ ਮੀਡੀਆ ਆਦਿ। ਪਹਿਲਾਂ ਇਹ ਅੱਜ ਵਰਗੀਆਂ ਇੰਟਰਨੈਟ ਦੀਆਂ ਸਹੂਲਤਾਂ ਨਹੀਂ ਸੀ ਹੁੰਦੀਆਂ। ਬਜ਼ੁਰਗਾਂ ਤੋਂ ਜਾਂ ਗੁਰੂ ਘਰਾਂ ਵਿੱਚੋਂ ਇਤਿਹਾਸ ਸੁਣਿਆ ਜਾਂਦਾ ਸੀ ਜਾਂ ਕਿਸੇ ਨੂੰ ਲਾਇਬ੍ਰੇਰੀ ਵਿੱਚ ਜਾ ਕੇ ਇਤਿਹਾਸ ਪੜ੍ਹਨ ਦਾ ਮੌਕਾ ਮਿਲਦਾ। ਜਿਵੇਂ ਜਿਵੇਂ ਮਨੁੱਖ ਨੇ ਬੁੱਧੀ ਦੇ ਤਲ 'ਤੇ ਵਿਕਾਸ ਕੀਤਾ, ਇਹ ਸਹੂਲਤਾਂ ਆਈਆਂ, ਕਿਤੇ ਨਾ ਕਿਤੇ ਰੱਬ ਵੱਲੋਂ ਦੂਰੀ ਬਣਦੀ ਜਾ ਰਹੀ ਹੈ। ਸਹੀ ਸ਼ਰਧਾ ਦਾ ਪੱਖ ਛੱਡ ਕੇ ਜਾਂ ਤਾਂ ਅਸੀਂ ਅੰਨ੍ਹੀ ਸ਼ਰਧਾ ਦੇ ਖੂਹ ਵਿੱਚ ਡਿੱਗ ਰਹੇ ਹਾਂ ਤੇ ਜਾਂ ਨਾਸਤਿਕਤਾ ਵਾਲੇ ਪਾਸੇ ਵੱਧਦੇ ਜਾ ਰਹੇ ਹਾਂ। ਗਿਆਨ ਅਤੇ ਸ਼ਰਧਾ ਦੀ ਬਰਾਬਰਤਾ ਹੋਣਾ ਬੜਾ ਜ਼ਰੂਰੀ। ਇਹ ਸਮਝ, ਇਹ ਸਿੱਖਿਆ ਗੁਰਬਾਣੀ ਤੋਂ ਹੀ ਪ੍ਰਾਪਤ ਹੋ ਸਕਦੀ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਬੰਦਾ ਸੋਚਦਾ ਕਿ ਸ਼ਾਇਦ ਪਰਮਾਤਮਾ ਮੇਰੇ ਨਾਲ ਨਾਰਾਜ਼ ਹੈ, ਮੇਰੀ ਝੋਲੀ ਖਾਲੀ ਕਿਉਂ ਹੈ, ਪਰ ਉਸ ਨੂੰ ਇਹ ਨਹੀਂ ਪਤਾ ਕਿ ਤੈਨੂੰ ਰੱਬ ਕੋਲੋਂ ਮੰਗਣ ਦੀ ਜਾਚ ਨਹੀਂ। ਪਰਮਾਤਮਾ ਤੋਂ ਮੰਗਣਾ ਕੀ ਹੈ ਤੇ ਕਿਵੇਂ ਮੰਗਣਾ, ਇਹ ਸਮਝ ਵੀ ਗੁਰੂ ਤੋਂ ਹੀ ਮਿਲਣੀ। ਜਿਹੜੀ ਚੀਜ਼ ਤੁਸੀਂ ਮੰਗਦੇ ਸੀ ਉਹ ਤੁਹਾਨੂੰ ਨਹੀਂ ਮਿਲੀ, ਇਹਦਾ ਮਤਲਬ ਇਹ ਨਹੀਂ ਕਿ ਰੱਬ ਵਿਤਕਰਾ ਕਰਦਾ ਜਾਂ ਤੁਹਾਡੇ ਨਾਲ ਨਾਰਾਜ਼ ਹੈ। ਪਰਮਾਤਮਾ ਦੀ ਦ੍ਰਿਸ਼ਟੀ ਵਿੱਚ ਸਾਰੇ ਹੀ ਜੀਵ ਇੱਕ ਸਮਾਨ ਹਨ। ਏਕ ਨਦਰ ਕਰ ਵੇਖੈ ਸਭ ਉਪਰ, ਜਿਹਾ ਭਾਉ ਤੇਹਾ ਫਲ ਪਾਈਏ। ਜਿਵੇਂ ਸਮੁੰਦਰ ਵਿੱਚ ਬੇਅੰਤ ਪਾਣੀ ਹੈ, ਚਾਹੇ ਕੋਈ ਘੜਾ ਭਰ ਲਵੇ ਜਾਂ ਗਲਾਸ, ਉੱਥੇ ਕੋਈ ਫਰਕ ਨਹੀਂ ਪੈਂਦਾ। ਗਲਾਸ ਵਾਲਾ ਬੰਦਾ ਬੇਸਮਝੀ ਕਰਕੇ ਸਮੁੰਦਰ ਨੂੰ ਉਲਾਮਾ ਦੇਵੇ, ਨਾਰਾਜ਼ਗੀ ਜਤਾਵੇ ਕਿ ਤੂੰ ਮੇਰੇ ਨਾਲ ਵਿਤਕਰਾ ਕੀਤਾ, ਪਰ ਸਮੁੰਦਰ ਦਾ ਇਸ ਵਿੱਚ ਕੋਈ ਕਸੂਰ ਨਹੀਂ। ਬਰਤਨ ਆਪਾਂ ਛੋਟਾ ਲੈ ਕੇ ਜਾਵਾਂਗੇ ਤਾਂ ਵਸਤੂ ਓਨੀ ਹੀ ਮਿਲੇਗੀ। ਇਸੇ ਤਰ੍ਹਾਂ ਪਰਮਾਤਮਾ ਦੇ ਘਰ ਵੀ ਕਿਸੇ ਚੀਜ਼ ਦਾ ਘਾਟਾ ਨਹੀਂ। ਲੈਣ ਵਾਲਾ ਥੱਕ ਜਾਂਦਾ, ਪਰ ਉੱਥੇ ਦਾਤਾਂ ਨਹੀਂ ਮੁੱਕਦੀਆਂ। ਦਿੰਦਾ ਦੇ, ਲੈਂਦੇ ਥੱਕ ਪਾਹੇ। ਗੁਰੂ ਤੋਂ ਸਿੱਖਿਆ ਲੈ ਕੇ ਸ਼ਰਧਾ ਭਾਵਨਾ ਦਾ ਬਰਤਨ ਬਣਾਈਏ ਤਾਂ ਹੀ ਮਾਲਕ ਦੀ ਬਖਸ਼ਿਸ਼ ਦੇ ਪਾਤਰ ਬਣਾਂਗੇ। ਭਾਈ ਸਾਲ੍ਹੋ ਜੀ ਦੇ ਟੋਭੇ ਦਾ ਨਾਮ ਆਪਾਂ ਸਾਰੇ ਜਾਣਦੇ ਹਾਂ। ਅੱਜ ਉਸ ਇਤਿਹਾਸ ਨੂੰ Gurmat ਦੀ ਰੋਸ਼ਨੀ ਦੇ ਵਿੱਚ ਦੇਖਾਂਗੇ ਕਿ ਕਿਵੇਂ ਪੰਜਵੇਂ ਪਾਤਸ਼ਾਹ ਜੀ ਨੇ ਆਪਣੇ ਮਹਾਨ ਗੁਰਸਿੱਖਾਂ ਨੂੰ ਵਡਿਆਈ ਬਖਸ਼ੀ।
ਅੱਜ ਵੀ ਜੇਕਰ ਕੋਈ ਮਾਤਾ ਗੰਗਾ ਜੀ ਵਰਗੀ ਸ਼ਰਧਾ ਭਾਵਨਾ ਬਣਾ ਕੇ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਆ ਕੇ ਅਰਦਾਸ ਕਰੇਗਾ, ਸਤਿਗੁਰੂ ਜੀ ਉਸ ਦੀ ਝੋਲੀ ਭਰਦੇ ਨੇ। ਲੋੜ ਹੈ ਸੱਚੀ ਭਾਵਨਾ ਦੀ। ਭਾਈ ਸਾਲ੍ਹੋ ਜੀ ਚੌਥੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਤੋਂ ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾ ਕਰਦੇ ਨੇ। ਅੰਮ੍ਰਿਤਸਰ ਵਿਖੇ ਗੁਰਦੁਆਰਾ ਟੋਭਾ ਭਾਈ ਸਾਲ੍ਹੋ ਜੀ ਬਣਿਆ, ਉਥੋਂ ਦੀ ਮਹਾਨਤਾ ਕਿ ਪਾਥੀਆਂ ਦੇ ਬਦਲੇ ਪੁੱਤਰ ਮਿਲਦੇ ਹਨ। ਕਈ ਤਰ੍ਹਾਂ ਦੇ ਸਵਾਲ ਵੀ ਉੱਠਦੇ ਨੇ ਕਿ ਕਿਵੇਂ ਪਾਥੀਆਂ ਦੇ ਬਦਲੇ ਪੁੱਤਰ ਮਿਲ ਸਕਦੇ। ਅਸਲ ਵਿੱਚ ਹਰ ਗੱਲ ਨੂੰ ਸਮਝਣ ਲਈ ਉਸ ਦੇ ਪਿਛੋਕੜ ਵੱਲ ਜਾਣਾ ਪਵੇਗਾ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਸ ਵਕਤ ਅੰਮ੍ਰਿਤ ਸਰੋਵਰ ਨੂੰ ਪੱਕਿਆਂ ਕਰਨ ਦੀ ਸੇਵਾ ਕਰਵਾ ਰਹੇ ਸਨ, ਸਰੋਵਰ ਦੀਆਂ ਚਾਰ ਬਾਹੀਆਂ ਤੇ ਜ਼ਿੰਮੇਵਾਰ ਗੁਰਸਿੱਖਾਂ ਨੂੰ ਸੇਵਾ ਸੌਂਪੀ ਗਈ। ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਭਾਈ ਬਹਿਲੋ ਜੀ ਅਤੇ ਚੌਥੇ ਸਨ ਭਾਈ ਸਾਲ੍ਹੋ ਜੀ। ਇੱਕ ਵਾਰ ਐਸਾ ਸਮਾਂ ਆਉਂਦਾ, ਮੀਂਹ ਪੈਣ ਨਾਲ ਇੱਟਾਂ ਪਕਾਉਣ ਵਾਲਾ ਬਾਲਣ ਗਿੱਲਾ ਹੋ ਜਾਂਦਾ, ਤਾਂ ਭਾਈ ਸਾਲ੍ਹੋ ਜੀ ਸੰਗਤਾਂ ਨੂੰ ਨਾਲ ਲੈ ਕੇ ਨੇੜਲੇ ਪਿੰਡਾਂ ਵਿੱਚੋਂ ਬਾਲਣ, ਸੁੱਕੀਆਂ ਪਾਥੀਆਂ ਆਦਿ ਇਕੱਠੀਆਂ ਕਰ ਰਹੇ ਨੇ। ਜਿੱਥੇ ਸੰਗਤਾਂ ਬਾਲਣ ਦੀ ਸੇਵਾ ਦੇ ਰਹੀਆਂ, ਉੱਥੇ ਕਈਆਂ ਨੇ ਦਾਤਾਂ ਵੀ ਮੰਗੀਆਂ, ਧੀਆਂ ਪੁੱਤਰਾਂ ਲਈ ਬੇਨਤੀਆਂ ਵੀ ਕੀਤੀਆਂ। ਤਾਂ ਭਾਈ ਸਾਲ੍ਹੋ ਜੀ ਨੇ ਗੁਰੂ ਚਰਨਾਂ ਵਿੱਚ ਸੰਗਤਾਂ ਦੀ ਭਾਵਨਾ ਅਨੁਸਾਰ ਅਰਦਾਸ ਬੇਨਤੀ ਕੀਤੀ। ਪੁੱਤਰਾਂ ਦੀਆਂ ਦਾਤਾਂ ਵੰਡ ਰਹੇ ਸਨ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਿਆਰ ਵਾਲੇ ਮਹਾਨ ਗੁਰਸਿੱਖ ਭਾਈ ਸਾਲ੍ਹੋ ਜੀ ਦੇ ਅਸਥਾਨ ਤੇ ਜੇਕਰ ਅੱਜ ਵੀ ਕੋਈ ਸੱਚੀ ਭਾਵਨਾ ਬਣਾ ਕੇ ਆਉਂਦਾ ਤਾਂ ਸਤਿਗੁਰੂ ਜੀ ਮਿਹਰ ਕਰਦੇ ਨੇ। ਸਿੱਖ ਧਰਮ ਦੇ ਵਿੱਚ ਵਰ ਦਾ ਅਰਥ ਹੈ ਬਖਸ਼ਿਸ਼। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਗੁਰਸਿੱਖਾਂ ਤੇ ਇਹ ਬਖਸ਼ਿਸ਼ਾਂ ਕੀਤੀਆਂ ਸਨ। ਇਹ ਉਹਨਾਂ ਦੀ ਮਹਾਨ ਵਡਿਆਈ ਹੈ, ਜਿੱਥੇ ਸੰਗਤਾਂ ਭਾਵਨਾ ਦੇ ਨਾਲ ਆ ਕੇ ਝੋਲੀ ਭਰਦੀਆਂ, ਜਿਨ੍ਹਾਂ ਦੇ ਅੰਦਰ ਸ਼ਰਧਾ ਤੇ ਪਿਆਰ, ਉਹ ਜਦੋਂ ਅਰਦਾਸ ਬੇਨਤੀ ਕਰਦੇ ਨੇ ਤੇ ਸਤਿਗੁਰੂ ਜੀ ਜ਼ਰੂਰ ਪ੍ਰਵਾਨ ਕਰਦੇ ਹਨ। ਹਮੇਸ਼ਾ ਯੁੱਗਾਂ ਤੱਕ ਉਹ ਬਚਨ ਚੱਲਦਾ ਰਹਿੰਦਾ, ਬਚਨ ਕਦੇ ਘਟਦਾ ਨਹੀਂ, ਅਟਲ ਹੈ। ਸਾਡੀ ਭਾਵਨਾ ਘਟ ਸਕਦੀ, ਸਾਡਾ ਪਿਆਰ ਘਟ ਸਕਦਾ, ਪਰ ਗੁਰੂ ਦੇ ਕੀਤੇ ਹੋਏ ਬਚਨਾਂ ਦੇ ਵਿੱਚ ਤਿਲ ਮਾਤਰ ਵੀ ਫਰਕ ਨਹੀਂ ਪੈਂਦਾ। ਜਿਸ ਵਕਤ ਮਾਤਾ ਗੰਗਾ ਜੀ ਨੇ ਪੁੱਤਰ ਦੀ ਦਾਤ ਲਈ ਬੇਨਤੀ ਕੀਤੀ ਤਾਂ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜੋ ਪ੍ਰਤੱਖ ਹਰੀ ਦਾ ਰੂਪ ਹਨ, ਉਹਨਾਂ ਨੇ ਵੀ ਸਿੱਖ ਨੂੰ ਵਡਿਆਈ ਬਖਸ਼ੀ, ਅਰਦਾਸ ਦੀ ਮਹਾਨਤਾ ਦਰਸਾਈ। ਸੰਗਤ ਨੂੰ ਦੱਸਿਆ ਕਿ ਜਦੋਂ ਕੋਈ ਦਾਤ ਲੈਣੀ ਹੋਵੇ, ਭਾਵਨਾ ਨਾਲ ਪਰਮਾਤਮਾ ਅੱਗੇ ਅਰਦਾਸ ਕਰਨੀ, ਨੀਵੇਂ ਹੋ ਕੇ ਜਾਣਾ, ਤਾਂ ਕਦੀ ਵੀ ਕੋਈ ਘਾਟਾ ਨਹੀਂ ਰਹੇਗਾ। ਸਤਿਕਾਰਯੋਗ ਮਾਤਾ ਗੰਗਾ ਜੀ ਆਪਣੇ ਹੱਥੀਂ ਮਿੱਸੇ ਪ੍ਰਸ਼ਾਦੇ, ਲੱਸੀ, ਦਹੀਂ, ਗੰਢੇ ਆਦਿ ਲੈ ਕੇ ਪੈਦਲ ਜਾਂਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ ਦੇ ਬ੍ਰਹਮ ਗਿਆਨੀ ਮਹਾਂਪੁਰਸ਼ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਸ਼ਾਦਾ ਛਕਾਇਆ ਗਿਆ। ਬਾਬਾ ਜੀ ਨੇ ਅਰਦਾਸ ਬੇਨਤੀ ਕੀਤੀ, ਬਚਨ ਕੀਤੇ ਕਿ ਮਾਤਾ ਜੀ, ਤੁਹਾਡੇ ਘਰ ਐਸਾ ਬਲੀ ਯੋਧਾ ਪੁੱਤਰ ਪੈਦਾ ਹੋਵੇਗਾ ਜੋ ਇਸ ਗੰਢੇ ਦੀ ਤਰ੍ਹਾਂ ਜ਼ਾਲਮਾਂ ਦੇ ਸਿਰ ਭੰਨੇਗਾ। ਅੱਜ ਵੀ ਜੇ ਕੋਈ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਸੱਚੀ ਭਾਵਨਾ ਦੇ ਨਾਲ ਆਉਂਦਾ, ਬਖਸ਼ਿਸ਼ ਜ਼ਰੂਰ ਹੁੰਦੀ ਹੈ। ਜਿਵੇਂ ਗੁਰੂ ਚਰਨਾਂ ਤੋਂ ਬਿਨਾਂ ਜੀਵਨ ਅਧੂਰਾ, ਇਸੇ ਤਰ੍ਹਾਂ ਕਈ ਵਾਰ ਸੱਚੀ ਸ਼ਰਧਾ ਤੋਂ ਬਿਨਾਂ ਸ਼ਰਨ ਵੀ ਅਧੂਰੀ ਰਹਿ ਜਾਂਦੀ। ਸ਼ਰਧਾ ਦੇ ਨਾਲ ਗਿਆਨ ਦਾ ਪੱਖ ਵੀ ਸਮਝਣਾ ਬੜਾ ਜ਼ਰੂਰੀ। ਗਿਆਨ ਘੱਟ ਹੋਵੇ, ਸ਼ਰਧਾ ਅੰਨ੍ਹੀ ਹੋ ਜਾਂਦੀ, ਬੰਦਾ ਥਾਂ ਥਾਂ ਤੇ ਭਟਕਦਾ ਫਿਰਦਾ। ਦੂਜੇ ਪਾਸੇ ਜੇ ਗਿਆਨ ਜ਼ਿਆਦਾ ਵੱਧ ਜਾਵੇ, ਫਿਰ ਬੰਦਾ ਨਾਸਤਿਕ ਬਣ ਜਾਵੇਗਾ। ਇਸ ਲਈ ਗਿਆਨ ਵੀ ਗੁਰੂ ਦੀ ਮੱਤ ਅਨੁਸਾਰ ਮੰਗਣਾ ਕਿ ਸਤਿਗੁਰੂ ਜੀ, ਸਾਨੂੰ ਉਹ ਸਮਝ, ਉਹ ਗਿਆਨ ਦੇਵੋ ਜਿਸ ਨਾਲ ਤੁਹਾਡੇ ਚਰਨਾਂ ਦੇ ਨਾਲ ਅਸੀਂ ਜੁੜੇ ਰਹੀਏ। ਸਿੱਖ ਧਰਮ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਪ੍ਰਤੀ ਸਾਡਾ ਸਦਾ ਹੀ ਪਿਆਰ ਬਣਿਆ ਰਹੇ। ਸੰਸਾਰ ਦੇ ਵਿੱਚ ਐਸੇ ਵੀ ਬਹੁਤ ਲੋਕ ਹਨ ਜਿਨ੍ਹਾਂ ਨੇ ਗਿਆਨ ਦੇ ਗਲ ਵਿੱਚ ਰੱਸਾ ਪਾਇਆ, ਆਪਣੀ ਮੱਤ ਅਨੁਸਾਰ ਸੋਸ਼ਲ ਮੀਡੀਆ ਤੇ ਬੈਠ ਕੇ ਸਹੀ ਗਲਤ ਦੇ ਫੈਸਲੇ ਸੁਣਾਈ ਜਾਂਦੇ ਨੇ। ਹਮੇਸ਼ਾ ਸਵਾਲਾਂ ਦੀ ਗਿਣਤੀ ਬਹੁਤ ਜ਼ਿਆਦਾ ਹੋਵੇਗੀ, ਉੱਤਰ ਕੇਵਲ ਉਹੀ ਇੱਕ ਹੁੰਦਾ ਜਿੱਥੇ ਮਨ ਦੀ ਸੰਤੁਸ਼ਟੀ ਹੋ ਜਾਵੇ। ਉਹ ਉੱਤਰ ਗੁਰੂ ਦੀ ਸ਼ਰਨ ਵਿੱਚ ਆ ਕੇ ਧੁਰ ਕੀ ਬਾਣੀ, ਸੱਚੀ ਬਾਣੀ ਦੇ ਵਿੱਚੋਂ ਮਿਲੇਗਾ। ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਹੀ ਸਿੱਖ ਇਤਿਹਾਸ ਨੂੰ ਪੜ੍ਹੀਏ ਅਤੇ ਸੁਣਾਈਏ, ਤਾਂ ਹੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਅਤੇ ਭਾਈ ਸਾਲ੍ਹੋ ਜੀ ਵਰਗੀਆਂ ਮਹਾਨ ਸ਼ਖਸੀਅਤਾਂ ਪ੍ਰਤੀ ਸਾਡੇ ਅੰਦਰ ਸੱਚੀ ਸ਼ਰਧਾ, ਸਤਿਕਾਰ ਬਣਿਆ ਰਹੇਗਾ। ਐਸੇ ਮਹਾਨ ਗੁਰਸਿੱਖਾਂ ਦੀ ਕਮਾਈ ਅੱਗੇ ਹਮੇਸ਼ਾ ਸਿਰ ਝੁਕਦਾ ਹੈ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।